ਹੈਲੋ, ਸਤਿ ਸ੍ਰੀ ਅਕਾਲ ਜੀ। I hope ਕਰਦਾ ਸਾਰੇ ਠੀਕ ਹੋਣਗੇ। ਆਪਾਂ ਆਏ ਅੱਜ ਪਾਣੀ ਪਾਣ ਬੂਟਿਆਂ 'ਚ, ਜਿਹੜੇ ਪਿਛਲੇ ਸਾਲ ਆਪਾਂ ਨੇ ਲਾਏ ਤੇ। ਤੇ ਬਿੱਲਾ ਹੱਥ ਖੜਾ ਕਰਦਾ ਏ। ਤੇ ਬਾਕੀ ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਤੇ ਪਾਣੀ ਮੁੰਡੇ ਸੇਵਾ ਕਰਦੇ ਪੂਰੇ। ਮੁੰਡਾ ਖੁਸ਼ ਵੀ ਹੁੰਦਾ ਮਾੜਾ ਜਿਹਾ ਦੇਖ ਕੇ। ਤੇ ਬਾਕੀ ਮੁੰਡਾ ਇੱਕ ਉੱਪਰ ਚੜਾਇਆ ਵਾ ਪਾਣੀ ਦੇਖਣੇ ਨੂੰ, ਵੀ ਜਿੱਥੇ ਬੂਟਾ ਰਹਿ ਗਿਆ ਕੋਈ ਛੱਡ ਨਾ ਹੋ ਜਾਵੇ। ਬਾਕੀ ਬਿੱਲੇ ਨਾਲ ਦਿਖਾਉਂਦੇ ਆਪਾਂ ਅੱਗੇ ਜਾ ਕੇ, ਬਿੱਲੇ ਨਾਲ ਬਾਤਚੀਤ ਕਰਦੇ ਹਾਂ। ਹਾਂਜੀ ਬਾਬੇ, ਆਪਾਂ ਆ ਗਏ ਬਿੱਲੇ ਨਾਲ ਕੋਲ। ਬਿੱਲਾ ਕਹਿੰਦਾ ਲਾਈਕ ਕਰ ਦਿਓ ਵੀਡੀਓ, ਤੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵਿਊ ਚੈੱਕ ਕਰੋ, ਟਰੈਕਟਰ ਦੇਖੋ ਵਧੀਆ ਹੈ ਕਿ ਨਹੀਂ। ਜੇ ਕੋਈ ਕਮੀ ਆ ਦੱਸ ਦਿਓ ਕਮੈਂਟ ਕਰਕੇ। ਬਾਕੀ ਸੇਵਾਦਾਰ ਕਹਿ ਰਹੇ ਨੇ ਬਈ ਅੱਗੇ ਕਰ ਦਿਓ ਟਰੈਕਟਰ। ਬਾਈ ਪਿੱਛੇ ਪਾਣੀ ਲੱਗ ਗਿਆ ਸੀ, ਗੱਲਾਂ ਹੀ ਮਾਰਨ ਲੱਗ ਗਏ ਤੇ ਭੁੱਲ ਗਏ ਗੱਲਾਂ ਗੱਲਾਂ ਵਾ। ਬਾਈ ਜਿਹੜਾ ਆਪਣਾ ਮੁੰਡਾ ਪਿੱਛੇ ਖੜਿਆ ਤਾਂ ਦੇਖ ਰਿਹਾ ਤਾਂ ਬੂਟੇ, ਕਹਿੰਦਾ ਮੈਂ ਥੱਕ ਗਿਆ, ਉੱਪਰ ਬਹਿ ਜਾਵਾਂ। ਤੇ ਹੁਣ ਉੱਪਰ ਆ ਕੇ ਬਹਿ ਗਿਆ ਹੈ ਟੈਂਕਰ 'ਤੇ।
ਇਹ ਭਾਈ ਆਪਣੀ ਸਟ੍ਰੀਕ ਪਾ ਰਿਹਾ ਏ, ਉਹ ਪਾਣੀ ਪੂਣੀ ਨਹੀਂ ਦੇਖ ਰਿਹਾ ਹੈਗਾ। ਤੈਨੂੰ ਮੈਂ ਦੱਸਾਂ, ਉਹ ਦੇਖ, ਉਹ ਸਟਰੀਕ ਪਾ ਰਿਹਾ ਨੌਜਵਾਨ, ਉਹ ਨਹੀਂ ਦੇਖ ਰਿਹਾ ਕਿਸੇ ਨੇ ਵੀ। ਉਹ ਹੱਦ ਮਿਨੀ ਮਿਨੀ ਸਮਾਈਲ ਵੀ ਪਾਸ ਕਰਦਾ ਤੇ ਚੋਬਰ ਝੁੱਟੇ ਮਰਾ ਰਿਹਾ ਟਰੈਕਟਰ ਦੇ। ਆ ਦੇ।
ਤੇ ਟਰੈਕਟਰ ਦੱਸੋ ਯਾਰ ਜੇ ਕੋਈ ਕਮੀ ਹੈ, ਆਪਾਂ ਪੂਰੀ ਕਰ ਦਾਂਗੇ ਕਮੀ ਟਰੈਕਟਰ ਮਾ ਵੀ। ਤੇ ਪਾਣੀ ਵਾਲੇ ਜਾਂਦੇ ਵੀ ਚਲੋ। ਕਈ ਵਾਰ ਯਾਰ ਅਸੀਂ ਗੱਲਾਂ ਹੀ ਮਾਰਨ ਲੱਗ ਜਾਂਦੇ, ਯਾਦ ਯੂਦ ਰਹਿੰਦਾ ਨਹੀਂ। ਬਾਕੀ ਦੇਖੋ ਇੰਜੋਇਮੈਂਟ ਵੀ ਕਰ ਰਹੇ ਆ ਨਾਲੇ ਨਾਲ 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 ਆਪਾਂ ਪਾਣੀ ਪਾ ਰਹੇ ਆ। ਤੇ ਆਪਾਂ ਡੈਕ ਲਾਇਆ ਹੋਇਆ, ਡੈਕ ਦੀ ਆਵਾਜ਼ ਤੁਹਾਨੂੰ ਸੁਣਨੀ ਨਹੀਂ, ਉਹ ਅਸੀਂ ਆਪਾਂ ਨੇ ਕੱਢਤੀ ਆ। ਤੇ ਹੁਣ ਆਪਾਂ ਜ਼ੋਰ ਮਾਰ ਕੇ ਦੇਖਦੇ, ਜ਼ੋਰ ਮੁੰਡਾ ਇਹ ਜ਼ੋਰ ਮਾਰਦਾ, ਟਰੈਕਟਰ ਰੋਕਣੇ ਦੀ ਕਰਦਾ, ਟਰੈਕਟਰ ਰੋਕਣੇ ਦੀ। ਚੋਪਰ ਜਿੰਮ ਲੱਗਿਆ ਹੋਇਆ ਹੈ, ਦੱਸ ਰਿਹਾ ਏ ਤੇ ਜ਼ੋਰ ਮਾਰ ਰਿਹਾ ਏ, ਰੁਕ ਨਹੀਂ ਰਿਹਾ ਟਰੈਕਟਰ, ਇਹ ਨਹੀਂ ਰੁਕਣਾ। ਲੈ ਜਾਓ ਯਾਰ, ਆਪਣਾ ਕੰਮ ਕਰੋ ਤੁਸੀਂ। ਬਾਕੀ ਇਹ ਸਟਰੀਕਾਂ ਪਾ ਰਿਹਾ ਏ। ਚਲੋ ਓਕੇ ਬਾਏ, ਉਰੀ ਆਪਣਾ ਹੁੰਦਾ ਬਲੌਗ ਐਂਡ।